ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਸਭ ਝੂਠ ਹੈ, ਚਲੋ ਸੁਣ ਕੇ ਦੇਖਦੇ ਹਾਂ, ਕੁਛ ਵੀ ਹੈ ਨਾ। ਪਰ ਇਹ ਕੋਈ ਝੂਠ ਵਾਲੀ ਗੱਲ ਨਹੀਂ ਹੈ ਕਿ ਮੇਰੀ ਇੱਦਾਂ ਕਿਸੇ ਨਾਲ, ਮਤਲਬ ਇੱਕ ਭੂਤਨੀ ਨਾਲ ਲੜਾਈ ਨਹੀਂ ਹੋਈ। ਮੇਰੀ ਵਾਕਈ ਲੜਾਈ ਹੋਈ ਹੈ, ਕਿਉਂਕਿ ਸਾਡੇ ਘਰ ਵਿੱਚ ਉਹ ਮਤਲਬ ਇੱਦਾਂ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਸੀਗੀਆਂ। ਚਲੋ ਗੁਰੂ ਰਾਮਦਾਸ ਦੀ ਕਿਰਪਾ ਨਾਲ ਉਹਨੂੰ ਜਾਣਾ ਪਿਆ। ਜਾਣਾ ਕਿੱਦਾਂ ਪਿਆ, ਬਸ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਸੀਗੀ ਕਿ ਅਗਰ ਵੀ ਕਿਸੇ ਦੇ ਘਰ ਨਾ ਇੱਦਾਂ ਕੋਈ ਪ੍ਰੋਬਲਮ ਆਉਂਦੀ ਆ, ਆਪਾਂ ਨੂੰ ਲੱਗਦਾ ਕਿ ਕੋਈ ਹਾਂ ਉੱਪਰੀ ਚੀਜ਼ ਹੈ ਘਰ ਦੇ ਵਿੱਚ ਜਾਂ ਅਜੀਬ ਜਿਹਾ ਹੋ ਰਿਹਾ, ਤਾਂ ਗੁਰੂ ਰਾਮਦਾਸ ਜੀ ਦੇ ਘਰੋਂ, ਗੁਰੂ ਅੰਮ੍ਰਿਤਸਰ ਤੋਂ ਲਿਆ ਕੇ ਜਲ ਛਿੜਕੋ। 11 ਦਿਨ, 21 ਦਿਨ, ਜਿੰਨੇ ਵੀ, ਪਹਿਲਾਂ ਤਾਂ ਘੱਟੋ ਘੱਟ 11 ਦਿਨ ਤਾਂ ਹੋਣਾ ਚਾਹੀਦਾ। ਮੈਂ ਵੀ ਇੱਦਾਂ ਹੀ ਕੀਤਾ ਸੀਗਾ। First day, second day, third day, ਜਿਉਂ-ਜਿਉਂ ਹੀ ਦਿਨ ਨੇੜੇ ਆਉਂਦੇ ਰਹੇ ਅਤੇ ਡਰ ਵੱਧਦਾ ਗਿਆ। ਮਤਲਬ ਉਹ ਚੀਜ਼ ਹੁੰਦਾ ਨਾ ਜਿਸ ਜਦੋਂ ਘਰ ਛੱਡ ਕੇ ਜਾਣਾ ਪੈਂਦਾ ਅਤੇ ਫਿਰ ਚੀਜ਼ਾਂ ਤੰਗ ਵੀ ਕਰਦੀਆਂ ਨੇ ਅਤੇ ਡਰਾਉਂਦੀਆਂ ਵੀ ਨੇ। ਬਟ ਮੈਂ ਇੱਕੋ ਹੀ ਚੀਜ਼ ਧਾਰ ਲਈ ਸੀ ਕਿ ਵੀ ਲੜਨਾ ਤਾਂ ਲੜਨਾ। ਪਰ ਜਦੋਂ ਗੁਰੂ ਰਾਮਦਾਸ ਦੇ ਸਿਰ 'ਤੇ ਹੱਥ ਹੋਵੇ ਅਤੇ ਉਹਨਾਂ ਦਾ ਨਾਮ ਸਿਮਰਨ ਦੀ ਦਾਤ ਹੋਵੇ, ਫਿਰ ਕੋਈ ਵੀ ਚੀਜ਼ ਦੁਨੀਆ ਦੀ ਤਾਕਤ ਆਪਾਂ ਨੂੰ ਹਰਾ ਨਹੀਂ ਸਕਦੀ, ਭਾਵੇਂ ਜਿੱਡੀ ਮਰਜ਼ੀ ਕਿਤੋਂ ਵੀ ਆ ਜਾਵੇ ਉਹ। ਅਤੇ ਇਸੇ ਤਰ੍ਹਾਂ ਹੋਇਆ ਕਿ ਜਦੋਂ ਲਾਸਟ ਡੇ ਹੋਇਆ, ਮੈਂ ਡੇਲੀ ਗੁਰੂ ਰਾਮਦਾਸ ਦਾ ਨਾਮ ਲੈ ਕੇ ਸਾਰੇ ਘਰ ਦੇ ਵਿੱਚ ਜਲ ਛਿੜਕਣਾ। ਬਸ ਮੈਂ ਇਹੀ ਦੱਸਾਂਗੀ ਕਿ ਲਾਸਟ ਡੇ ਬੜਾ ਡਰ ਲੱਗਿਆ, ਬਟ ਮੈਨੂੰ ਇਹ ਸੀਗਾ ਕਿ ਇਹ ਮੇਰੇ ਨਾਲ ਹੋਣਾ, ਵੀ ਮੈਨੂੰ ਡਰਾਉਣਾ ਵੀ ਹੈ, ਮੈਨੂੰ ਉਹਨੇ ਇੱਦਾਂ ਵੀ ਕਰਨਾ। ਮੈਂ ਆਪਣਾ ਜੋ ਹੈ, ਜੋ ਜਪ ਰਹੀ ਸੀਗੀ ਗੁਰੂ ਰਾਮਦਾਸ ਜੀ ਦਾ ਨਾਮ, ਉਹ ਮੈਂ ਬੰਦ ਕਰ ਦਿੰਦਾ, ਮੇਰੇ 'ਤੇ ਅਟੈਕ ਹੋ ਜਾਂਦਾ। ਮੈਂ ਮਤਲਬ ਪੂਰਾ ਜਿਵੇਂ ਨਹੀਂ ਕਹਿੰਦੇ ਇੱਕ ਚੱਕਰ ਲਗਾ ਕੇ ਜਲ ਦਾ, ਅਤੇ ਮੈਂ ਉਸਨੂੰ ਜਦੋਂ ਮੈਂ ਰੂਮ ਦੇ ਵਿੱਚ ਆਈ ਤਾਂ ਉੱਥੇ ਮੈਂ ਬੈੱਡ ਦੇ ਉੱਪਰ ਪਈ ਅਤੇ ਨਾਲ ਹੀ ਮੇਰੇ ਹਸਬੈਂਡ ਸੀਗੇ, ਇੱਕ ਮੇਰਾ ਬੱਚਾ ਸੀ ਨਾਲ। ਅਤੇ ਉਹ ਦੇਖ ਲਓ ਰੂਮ ਦੇ ਵਿੱਚ ਉਸ ਚੀਜ਼ ਨੇ ਪੂਰਾ ਇੰਨਾ ਮਤਲਬ ਪੂਰਾ ਯੁੱਧ ਕੀਤਾ ਮੇਰੇ ਨਾਲ। ਯੁੱਧ ਕਹਿਣ ਦਾ ਮਤਲਬ ਇਹ ਹੈ ਵੀ ਕਿ ਉਹ ਮੇਰੇ ਉੱਪਰ ਇੱਧਰ ਉੱਧਰ ਇੱਧਰ ਉੱਧਰ, ਮੈਨੂੰ ਐ ਇਕੱਲੀ ਨੂੰ ਮਹਿਸੂਸ ਹੋਵੇ ਰੂਮ ਦੇ ਵਿੱਚ ਵੀ ਪੂਰਾ ਜਿਵੇਂ ਪਤਾ ਨਹੀਂ ਕਿੰਨਾ ਕੁ ਤੂਫਾਨ ਆਇਆ ਹੋਇਆ, ਸਿਰਫ ਮੈਨੂੰ ਸੁਣਾਈ ਦੇ ਰਿਹਾ ਸੀਗਾ। ਔਰ ਮੈਂ ਉਸਨੂੰ ਕਿਹਾ ਮਨ ਦੀ ਮਨ ਕਿ ਮੇਰੇ ਨਾਲ ਨਹੀਂ ਲੜਨਾ, ਜੋ ਮੈਂ ਗੁਰੂ ਸਾਹਿਬ ਜੀ ਦਾ ਮੂਲ ਮੰਤਰ ਪੜ੍ਹ ਰਹੀ ਹਾਂ ਉਸ ਨਾਲ ਲੜ, ਮੇਰੇ ਨਾਲ ਤੇਰੀ ਕੋਈ ਲੜਾਈ ਨਹੀਂ, ਗੁਰੂ ਸਾਹਿਬ ਦੀ ਗੁਰਬਾਣੀ ਨਾਲ ਲੜ ਜੇ ਤੇਰੇ 'ਚ ਤਾਕਤ ਹੈ। ਮੈਨੂੰ ਇਹ ਸੀਗਾ ਵੀ ਅਗਰ ਮੈਂ ਇੱਕ ਮਿੰਟ ਲਈ ਵੀ ਉਹ ਬੰਦ ਕਰਤਾ ਮੂਲ ਮੰਤਰ ਪੜ੍ਹਨਾ ਤਾਂ ਮੇਰੇ 'ਤੇ ਅਟੈਕ ਕਰ ਦੇਗੀ। ਅਤੇ ਮੈਂ ਬਸ ਇੱਦਾਂ ਹੀ ਗੁਰੂ ਰਾਮਦਾਸ ਦਾ ਨਾਮ ਲੈਂਦੇ ਹੋਏ, ਮੂਲ ਮੰਤਰ ਕਰਦੇ ਹੋਏ ਕਰਦੇ ਹੋਏ, ਜਿਉਂ-ਜਿਉਂ ਮੈਂ ਕਰਦੀ ਰਹੀ ਕਰਦੀ ਰਹੀ, ਮਤਲਬ ਪੂਰਾ ਮੈਨੂੰ ਕੀ ਦੱਸਾਂ ਕਿ ਕੀ ਸੀਨ ਸੀਗਾ, ਬਟ ਮੈਂ ਛੱਡਿਆ ਨਹੀਂ ਹੈਗਾ। ਔਰ ਮੈਨੂੰ ਕਰਦੇ ਕਰਦੇ ਸਵੇਰ ਹੋ ਗਈ ਔਰ ਇੱਦਾਂ ਹੀ ਨੀਂਦ ਆ ਗਈ ਅਤੇ ਉਸ ਤੋਂ ਬਾਅਦ ਘਰ ਦੇ ਵਿੱਚ ਸ਼ਾਂਤੀ ਹੋ ਗਈ ਅਤੇ ਉਸ ਚੀਜ਼ ਨੂੰ ਆਖਿਰਕਾਰ ਜਾਣਾ ਹੀ ਪਿਆ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਗੁਰੂ ਰਾਮਦਾਸ ਜੀ ਦੇ ਘਰੋਂ ਜਲ ਲਿਆ ਕੇ ਉਸ 'ਤੇ ਦਿੱਤੀ ਹੋਈ ਗੁਰਬਾਣੀ ਨੂੰ ਪੜ੍ਹ ਕੇ ਅਤੇ ਹਰ ਚੀਜ਼ ਨੂੰ ਅਸੀਂ ਆਪਣੇ ਘਰ ਦੇ ਵਿੱਚੋਂ ਭਜਾ ਸਕਦੇ ਹਾਂ, ਉਸਦਾ ਖਾਤਮਾ ਹੋ ਸਕਦਾ। ਪਰ ਜਦੋਂ ਵੀ ਆਪਾਂ ਇਹ ਚੀਜ਼ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਆਪਾਂ ਨੂੰ ਲੱਗਦਾ ਹੁੰਦਾ ਨਾ, ਤਾਂ ਇੱਕ ਗੱਲ ਬੰਦੇ ਨੂੰ ਜ਼ਰੂਰ ਰੱਖਣੀ ਚਾਹੀਦੀ ਹੈ ਮਨ ਦੇ ਵਿੱਚ ਕਿ ਮੇਰੇ ਨਾਲ ਜਦੋਂ ਮੈਂ ਇਹ ਕੰਮ ਸ਼ੁਰੂ ਕਰਨਾ ਤਾਂ ਮੇਰੇ ਨਾਲ ਕੀ ਕੀ ਹੋ ਸਕਦਾ। ਜਦੋਂ ਆਪਾਂ ਇਹ ਚੀਜ਼ਾਂ ਪਹਿਲਾਂ ਹੀ ਮਨ ਦੇ ਵਿੱਚ, ਦਿਮਾਗ ਦੇ ਵਿੱਚ ਲੈ ਕੇ ਤੁਰਾਂਗੇ ਨਾ, ਤਾਂ ਆਪਾਂ ਨੂੰ ਕਦੇ ਪ੍ਰੋਬਲਮ ਨਹੀਂ ਆਊਗੀ। ਬਸ ਉਹ ਚੀਜ਼ਾਂ ਇਹ ਹੁੰਦੀਆਂ ਨੇ ਕਿ ਹਾਂ, ਉਹ ਚੀਜ਼ ਨੇ ਆਪਾਂ ਨੂੰ ਡਰਾਉਣਾ ਬਹੁਤ ਹੈ, ਬਟ ਉਹ ਇੱਕ ਆਪਣਾ ਇੱਕ ਬਸ ਮਨ ਦਾ ਡਰ ਹੋਏਗਾ, ਉਹ ਆਪਣੇ 'ਤੇ ਅਟੈਕ ਨਹੀਂ ਕਰ ਸਕਦੀ, ਕਿਉਂਕਿ ਜਿੰਨਾ ਚਿਰ ਆਪਾਂ ਨਾਮ ਜਪ ਰਹੇ ਹਾਂ। ਅਤੇ ਉਸ ਤੋਂ ਬਾਅਦ ਜਦੋਂ ਤੁਸੀਂ ਘਰ ਦੇ ਵਿੱਚ ਜਲ ਛਿੜਕਦੇ ਹੋ ਤਾਂ ਤੁਹਾਨੂੰ ਡਰ ਵੀ ਬਹੁਤ ਲੱਗੂਗਾ। ਤੁਹਾਨੂੰ ਇੱਦਾਂ ਲੱਗੂਗਾ ਕਿ ਮੈਨੂੰ ਕੋਈ ਪਿੱਛੋਂ ਆਵਾਜ਼ ਮਾਰ ਰਿਹਾ ਹੈ, ਮੈਨੂੰ ਕੋਈ ਪਿੱਛੇ ਨੂੰ ਖਿੱਚ ਰਿਹਾ ਹੈ, ਬਟ ਤੁਸੀਂ ਨਹੀਂ ਜਾਣਾ। ਤੁਸੀਂ ਮਨ ਦੇ ਵਿੱਚ ਇਹੀ ਰੱਖਣਾ ਕਿ ਜੋ ਹੁੰਦਾ ਹੋਵੇ, ਬਸ ਮੈਂ ਅੱਗੇ ਨੂੰ ਹੀ ਵਧਣਾ, ਪਿੱਛੇ ਵੱਲ ਸੋਚਣਾ ਹੀ ਨਹੀਂ ਹੈਗਾ। ਅਗਰ ਤੁਹਾਨੂੰ ਡਰ ਲੱਗ ਰਿਹਾ, ਤੁਹਾਡਾ ਮਨ ਕੰਬ ਰਿਹਾ, ਤਾਂ ਤੁਸੀਂ ਜ਼ੋਰ ਨਾਲ ਗੁਰੂ ਰਾਮਦਾਸ ਜੀ ਦਾ ਨਾਮ ਲਵੋ, ਜ਼ੋਰ ਨਾਲ ਇੱਕ ਓਂਕਾਰ ਸਤਿਨਾਮ ਵਾਹਿਗੁਰੂ ਕਹੋ। ਅਗਰ ਤੁਹਾਨੂੰ ਹੋਰ ਡਰ ਲੱਗ ਰਿਹਾ, ਤੁਸੀਂ ਹੋਰ ਜ਼ੋਰ ਨਾਲ ਕਹੋ। ਜਿੰਨਾ ਤੁਸੀਂ ਜ਼ੋਰ ਨਾਲ ਬੋਲੋਗੇ, ਉਨਾ ਹੀ ਉਹਨੇ ਦੂਰ ਭੱਜ ਕੇ ਦੂਰ ਗਿਰਨਾ ਉਹਨੇ ਜਾ ਕੇ ਤੁਹਾਡੇ ਤੋਂ। ਜਿੰਨਾ ਤੁਸੀਂ ਜ਼ੋਰ ਨਾਲ ਜੈਕਾਰਾ ਛੱਡੋਗੇ, ਜਿੰਨੇ ਜ਼ੋਰ ਨਾਲ ਤੁਸੀਂ ਮਹਾਰਾਜ ਦਾ ਨਾਮ ਲਓਗੇ, ਉਨਾ ਹੀ ਦੂਰ ਜਾ ਕੇ ਗਿਰੇਗੀ ਉਹ ਚੀਜ਼ ਤੁਹਾਡੇ ਤੋਂ। ਅਤੇ ਮੈਂ ਚੀਜ਼ਾਂ ਦੇਖੀਆਂ ਹੋਈਆਂ ਨੇ। ਇਹ ਛੋਟਾ ਜਿਹਾ ਇੰਸੀਡੈਂਟ ਆ, ਮੇਰੇ ਨਾਲ ਤਾਂ ਬਹੁਤ ਜ਼ਿਆਦਾ ਹੋਏ ਨੇ, ਔਰ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਸਾਰਾ ਦੀ ਘਰ ਦੀ ਸਫਾਈ ਵੀ ਹੋ ਗਈ ਇਹ ਚੀਜ਼ਾਂ ਤੋਂ। ਅਤੇ ਹਾਂ, ਇਹ ਹੈ ਵੀ ਜਦੋਂ ਤੱਕ ਆਪਾਂ ਮਹਾਰਾਜ ਦਾ ਲੜ ਫੜ ਕੇ ਰੱਖਦੇ ਹਾਂ, ਇਹ ਚੀਜ਼ਾਂ ਨਹੀਂ ਹਾਵੀ ਹੁੰਦੀਆਂ ਹੈਗੀਆਂ। ਪਰ ਜਦੋਂ ਹੀ ਆਪਾਂ ਇਹ ਚੀਜ਼ਾਂ ਨੂੰ ਆਪਾਂ ਉਸ ਤੋਂ ਉੱਧਰੋਂ ਧਿਆਨ ਹਟ ਜਾਂਦਾ, ਇਹ ਫਿਰ ਆਪਣੇ 'ਤੇ ਹਾਵੀ ਹੋਣਾ ਸ਼ੁਰੂ ਹੁੰਦੀਆਂ ਨੇ। ਇਸ ਕਰਕੇ ਮਹਾਰਾਜ ਦਾ ਲੜ ਫੜ ਕੇ ਰੱਖੋ ਅਤੇ ਉਹ ਕਦੇ ਵੀ ਨਹੀਂ ਛੱਡਣਾ ਹੈਗਾ। ਅਤੇ ਬਸ ਮੈਂ ਇਹੀ ਕਹਿਣਾ ਚਾਹੁੰਦੀ ਸੀਗੀ ਵੀ ਅਗਰ ਕਿਸੇ ਦੇ ਮੇਰੇ ਵੀਰ ਭਾਈ ਭੈਣ ਦੇ ਨੂੰ ਇੱਦਾਂ ਪ੍ਰੋਬਲਮ ਆਉਂਦੀ ਆ, ਤੁਹਾਨੂੰ ਲੱਗਦਾ ਹੈ ਨਾ ਕੋਈ ਵੀ ਘਰ ਦੇ ਵਿੱਚ ਆਪਣੀ ਨੈਗੇਟਿਵਿਟੀ ਹੈ, ਤਾਂ ਇਹ ਚੀਜ਼ ਜ਼ਰੂਰ ਕਰਕੇ ਦੇਖਿਓ, ਤੁਹਾਨੂੰ ਜ਼ਰੂਰ ਆਰਾਮ ਮਿਲੂਗਾ। ਔਰ ਡਰਨਾ ਨਹੀਂ ਹੈ ਵੀ ਪਤਾ ਨਹੀਂ ਅਸੀਂ ਕੀ ਕਰਨ ਚੱਲੇ ਹਾਂ। ਬਸ ਤੁਹਾਨੂੰ ਇਸ ਦਿਮਾਗ ਵਿੱਚ ਰੱਖਣਾ ਕਿ ਮੇਰੇ ਕੋਲ ਜੋ ਸ਼ਕਤੀ ਮੇਰੇ ਕੋਲ ਆ, ਉਹ ਕਿਸੇ ਕੋਲ ਵੀ ਨਹੀਂ ਹੈ। ਬਸ ਇਹ ਸੋਚਣਾ ਕਿ ਤੁਹਾਡੇ ਕੋਲ ਗੁਰੂ ਰਾਮਦਾਸ ਜੀ ਦਾ ਜੋ ਮੂਲ ਮੰਤਰ, ਵਾਹਿਗੁਰੂ ਦਾ ਜਾਪ ਹੈ, ਗੁਰਬਾਣੀ ਚੌਪਈ ਸਾਹਿਬ ਆ, ਉਸ ਤੋਂ ਵੱਧ ਕੇ ਦੁਨੀਆ ਦੀ ਕੋਈ ਤਾਕਤ ਹੀ ਨਹੀਂ ਕਿਤੇ ਹੈਗੀ। ਫਿਰ ਤੁਸੀਂ ਉਸਦਾ ਮੁਕਾਬਲਾ ਕਰ ਸਕਦੇ ਹੋ, ਅਦਰਵਾਈਜ਼ ਨਹੀਂ, ਕਿਉਂਕਿ ਗੁਰਬਾਣੀ ਮੂਹਰੇ ਤਾਂ ਕੁਛ ਵੀ ਨਹੀਂ ਟਿਕਦਾ ਹੈਗਾ, ਕੁਛ ਵੀ ਨਹੀਂ। ਸੋ ਇਹ ਸੱਚ ਹੈ, ਕੋਈ ਮੰਨੇ ਚਾਹੇ ਨਾ ਮੰਨੇ, ਗਲਤ ਕਮੈਂਟ ਨਾ ਕਰਿਓ, ਕਿਉਂਕਿ ਨਹੀਂ ਮੰਨਣਾ ਤਾਂ ਕੋਈ ਗੱਲ ਨਹੀਂ, ਜਿਹਦੇ ਨਾਲ ਮਤਲਬ ਬੀਤਦੀ ਆ ਮੰਨਦਾ ਉਹੀ ਆ। ਸੋ ਚਲੋ ਜੀ, ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਅਗਰ ਤੁਹਾਨੂੰ ਮੇਰਾ ਹੋਰ ਵੀ ਮਤਲਬ ਸੁਣਨਾ ਚਾਹੁੰਦੇ ਹੋ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਓ, ਮੈਂ ਜ਼ਰੂਰ ਦੱਸਾਂਗੀ ਤੁਹਾਨੂੰ। ਓਕੇ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।